ਹੁਣ ਤੱਕ ਖੱਟਿਆ ਕੀ ਜਰਾ ਸੋਚੀਏ, ਪੈ ਗਏ ਵਿੱਚ ਵੰਡੀਆਂ। ਹੁਣ ਤੱਕ ਖੱਟਿਆ ਕੀ ਜਰਾ ਸੋਚੀਏ, ਪੈ ਗਏ ਵਿੱਚ ਵੰਡੀਆਂ। ਲੀਡਰ ਵਿਕਾਊਆਂ ਪਿੱਛੇ ਰਹੇ ਘੁੰਮਦੇ ਹੈ ਉਠਾ ਕੇ ਝੰਡੀਆਂ। ਲੀਡਰ ਵਿਕਾਊਆਂ ਪਿੱਛੇ ਰਹੇ ਘੁੰਮਦੇ ਹੈ ਉਠਾ ਕੇ ਝੰਡੀਆਂ। ਰੰਗਲੇ ਪੰਜਾਬ ਨੂੰ ਬਣਾਤਾ ਕੰਗਲਾ, ਵੰਡ ਵਿੱਚ ਜਾਤੀਆਂ। ਐਤਕੀਂ ਹੈ ਵੋਟ ਪਾਉਣੀ ਕੁਰਬਾਨੀ ਨੂੰ, ਛੱਡ ਧੜੇਬਾਜ਼ੀਆਂ। ਐਤਕੀਂ ਹੈ ਵੋਟ ਪਾਉਣੀ ਕੁਰਬਾਨੀ ਨੂੰ, ਛੱਡ ਧੜੇਬਾਜ਼ੀਆਂ। ਸਭ ਕੁਝ ਲੁੱਟ ਕੇ ਲੈ ਜਾਈ ਜਾਵਦੇ, ਨਾ ਖੋਲ੍ਹਦੇ ਜ਼ਬਾਨ ਜੀ। ਸਭ ਕੁਝ ਲੁੱਟ ਕੇ ਲੈ ਜਾਈ ਜਾਵਦੇ, ਨਾ ਖੋਲ੍ਹਦੇ ਜ਼ਬਾਨ ਜੀ। ਵੋਟਾਂ ਲੈਣ ਵੇਲੇ ਹੈ ਕੁਫਰ ਤੋਲਦੇ ਦਿੱਲੀ ਦੇ ਗੁਲਾਮ ਜੀ। ਜਿੱਤ ਕੇ ਨਾ ਆਉਂਦੀਆਂ ਨੇ ਯਾਦ ਇਹਨਾਂ ਦੇ ਕਸਮਾਂ ਜੋ ਖਾਧੀਆਂ। ਐਤਕੀਂ ਹੈ ਵੋਟ ਪਾਉਣੀ ਕੁਰਬਾਨੀ ਨੂੰ, ਛੱਡ ਧੜੇਬਾਜ਼ੀਆਂ। ਐਤਕੀਂ ਹੈ ਵੋਟ ਪਾਉਣੀ ਕੁਰਬਾਨੀ ਨੂੰ, ਛੱਡ ਧੜੇਬਾਜ਼ੀਆਂ। ਚੰਡੀਗੜ੍ਹ ਸਣੇ ਪਾਣੀ ਲੁੱਟ ਲੈ ਗਏ, ਨਾਲੇ ਯੂਨੀਵਰਸਿਟੀ। ਚੰਡੀਗੜ੍ਹ ਸਣੇ ਪਾਣੀ ਲੁੱਟ ਲੈ ਗਏ, ਨਾਲੇ ਯੂਨੀਵਰਸਿਟੀ। ਹੁਣ ਹੈ ਕਿਸਾਨੀ ਮਾਰਨ ਦੇ ਵਾਸਤੇ ਨਾ ਕੋਈ ਢਿੱਲ ਵਰਤੀ। ਹੁਣ ਹੈ ਕਿਸਾਨੀ ਮਾਰਨ ਦੇ ਵਾਸਤੇ ਨਾ ਕੋਈ ਢਿੱਲ ਵਰਤੀ। ਸ਼ਾਂਤਮਈ ਲੋਕਾਂ ਦੇ ਕਮਾਉਂਦੇ ਕਹਿਰ ਗੋਲੀਆਂ ਨੇ ਦਾਗੀਆਂ। ਐਤਕੀਂ ਹੈ ਵੋਟ ਪਾਉਣੀ ਕੁਰਬਾਨੀ ਨੂੰ, ਛੱਡ ਧੜੇਬਾਜ਼ੀਆਂ। ਐਤਕੀਂ ਹੈ ਵੋਟ ਪਾਉਣੀ ਕੁਰਬਾਨੀ ਨੂੰ, ਛੱਡ ਧੜੇਬਾਜ਼ੀਆਂ। ਕਾਤਲਾਂ ਨੂੰ ਆਏ ਜਿਹੜੇ ਹੈ ਨਵਾਜ਼ਦੇ, ਦੇ ਕੇ ਅਹੁਦੇਦਾਰੀਆਂ। ਕਾਤਲਾਂ ਨੂੰ ਆਏ ਜਿਹੜੇ ਹੈ ਨਵਾਜ਼ਦੇ, ਦੇ ਕੇ ਅਹੁਦੇਦਾਰੀਆਂ। ਸਾਡੀ ਵੋਟਾਂ ਨਾਲ ਲੈ ਕੇ ਤੇ ਪਾਵਰ ਕਰਦੇ ਗੱਦਾਰੀਆਂ। ਸਾਡੀ ਵੋਟਾਂ ਨਾਲ ਲੈ ਕੇ ਪਾਵਰ ਕਰਦੇ ਗੱਦਾਰੀਆਂ। 328 ਬੀੜਾਂ ਦਾ ਨਾ ਭੇਤ ਜੀ, ਕਿੱਧਰ ਪੁਜਾਤੀਆਂ। ਐਤਕੀਂ ਹੈ ਵੋਟ ਪਾਉਣੀ ਕੁਰਬਾਨੀ ਨੂੰ, ਛੱਡ ਧੜੇਬਾਜ਼ੀਆਂ। ਐਤਕੀਂ ਹੈ ਵੋਟ ਪਾਉਣੀ ਕੁਰਬਾਨੀ ਨੂੰ, ਛੱਡ ਧੜੇਬਾਜ਼ੀਆਂ।
ਹੱਕਾਂ ਲਈ ਲੜਨਾ ਸ਼ੌਂਕ ਜਿਨ੍ਹਾਂ ਦਾ, ਉਹਨਾਂ ਨੂੰ ਜਿਤਾਈਏ ਜੀ। ਹੱਕਾਂ ਲਈ ਲੜਨਾ ਸ਼ੌਂਕ ਜਿਨ੍ਹਾਂ ਦਾ, ਉਹਨਾਂ ਨੂੰ ਜਿਤਾਈਏ ਜੀ। ਐਵੇਂ ਦਲ ਬਦਲੂ ਜੋ ਨੇਤਾ ਫਿਰਦੇ, ਨਾ ਮਗਰ ਜਾਈਏ ਜੀ। ਐਵੇਂ ਦਲ ਬਦਲੂ ਜੋ ਨੇਤਾ ਫਿਰਦੇ, ਨਾ ਮਗਰ ਜਾਈਏ ਜੀ। ਕਹੇ ਜਰਨੈਲ ਦੋਵੇਂ ਹੱਥ ਜੋੜ ਕੇ ਗਾਵੇ ਬੂਟਾ ਹਾਰੀਆਂ। ਕਹੇ ਜਰਨੈਲ ਦੋਵੇਂ ਹੱਥ ਜੋੜ ਕੇ ਗਾਵੇ ਬੂਟਾ ਹਾਰੀਆਂ। ਐਤਕੀਂ ਜਿਤਾਉਣਾ ਕੁਰਬਾਨੀ ਵਾਲਿਆਂ ਨੂੰ, ਛੱਡ ਧੜੇਬਾਜ਼ੀਆਂ। ਐਤਕੀਂ ਜਿਤਾਉਣਾ ਕੁਰਬਾਨੀ ਵਾਲਿਆਂ ਨੂੰ, ਛੱਡ ਧੜੇਬਾਜ਼ੀਆਂ।